ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਥੇਦਾਰ ਸਾਹਿਬ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਹੈਗਾ ਯੋਰਾ ਸਿੰਘ ਖਾਲਸਾ,
ਅਹ ਕਿਹੜੇ ਨਗਰ ਤੋਂ?
ਰਾਹੋਂ ਰੋਡ ਜੀ, ਰੋਡ ਪਿੰਡ ਲੁਧਿਆਣਾ।
ਜਿਸ ਤਰ੍ਹਾਂ ਪਿੱਛੇ ਵੱਖ-ਵੱਖ ਆਗੂ ਜਿਹੜੇ ਆ ਉਹ ਇਹ ਗੱਲ ਅੰਮ੍ਰਿਤਪਾਲ ਦੇ ਉੱਤੇ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਨੇ ਕਿਸੇ ਨੂੰ ਅੰਮ੍ਰਿਤ ਛਕਾਇਆ ਆ ਜਾਂ ਕੇਸਾਧਾਰੀ ਬਣਾਇਆ ਆ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੇਸਾਧਾਰੀ ਬਣਾਇਆ ਉਹ ਤਾਂ ਭਾਈ ਸਾਹਿਬ ਦੀ ਬਹੁਤ ਵਧੀਆ ਗੱਲ ਹੈ ਜੀ, ਜਿਹੜੇ ਕਿ ਸਿੰਘ ਸਜਾਏ ਆ, ਅੰਮ੍ਰਿਤ ਛਕਾਇਆ, ਮੁੰਡਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਵਾਇਆ ਹੈਗਾ ਆ। ਅਤੇ ਬਾਕੀ ਭਾਈ ਸਾਹਿਬ ਨੇ ਬਹੁਤ ਵਧੀਆ ਖਾਲਸਾ ਵੀਰ ਤੋਰੀ ਹੋਈ ਸੀ। ਉਸ ਦੇ ਵਿੱਚ ਜਿਉਂ ਜਿਉਂ ਜਿਹੜੇ ਜਿਹੜੇ ਪਿੰਡ ਵਿੱਚ ਜਾਂਦੇ ਸੀ, ਉਹਨਾਂ ਦੇ ਪਿੰਡ ਦੇ ਤਾਂ ਜਵਾਕ ਨਸ਼ਿਆਂ ਤੋਂ ਦੂਰ ਹੋਣੇ ਸੀ ਅਤੇ ਬਲਕਿ ਉਹਨਾਂ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਅਸਰ ਹੋਇਆ ਕਿ ਅਸੀਂ ਭਾਈ ਸਾਹਿਬ ਦੀ ਗੱਲ ਮੰਨੀਏ ਔਰ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ।
ਤੁਹਾਡੇ ਤੁਸੀਂ ਕਿਹੜੇ ਜਿਹੜਾ ਤੁਹਾਡਾ ਨਗਰ ਆ ਉੱਥੇ ਭਾਈ ਸਾਹਿਬ ਗਏ ਸੀਗੇ?
ਨਹੀਂ ਜੀ, ਉੱਥੇ ਨਹੀਂ, ਪਿੰਡ ਮੇਰੇ ਪਿੰਡ ਤੋਂ ਘੱਟੋ ਘੱਟ ਵੀ ਪੰਦਰਾਂ ਵੀਹ ਕਿਲੋਮੀਟਰ ਦੂਰ ਭਾਈ ਸਾਹਿਬ ਦੀ ਖਾਲਸਾ ਵੀਰ ਆਈ ਸੀ।
ਜਦੋਂ ਤੁਸੀਂ ਭਾਈ ਸਾਹਿਬ ਦੇ ਨਾਲ ਮਿਲੇ ਕਦੀ ਆਪ ਉਹਨਾਂ ਦੇ ਨਾਲ ਕਿ ਨਹੀਂ?
ਪਹਿਲਾਂ ਹੀ ਤਕਰੀਬਨ ਬਹੁਤ ਘੱਟ ਮਿਲੇ ਹੈਗੇ ਆ ਜੀ। ਇੱਕ ਵਾਰੀ ਜੱਲੂਪੁਰ ਖੇੜੇ ਗਏ ਸੀ ਅਸੀਂ, ਅਤੇ ਉਹ ਵੀ ਅੰਮ੍ਰਿਤ ਸੰਚਾਰ ਤੋਂ ਬਾਅਦ ਆਏ ਸੀ ਅਸੀਂ, ਅਤੇ ਅੰਮ੍ਰਿਤ ਸੰਚਾਰ ਪਹਿਲਾਂ ਕੀਤਾ ਜੀ ਭਾਈ ਸਾਹਿਬ ਤੋਂ।
ਅੱਛਾ। ਤੁਸੀਂ ਉਦੋਂ ਅੰਮ੍ਰਿਤ ਛਕਿਆ ਹੋਇਆ ਸੀਗਾ ਕਿ ਨਹੀਂ ਸੀ ਛਕਿਆ?
ਉਸ ਤੋਂ ਪਹਿਲਾਂ ਨਹੀਂ, ਅੰਮ੍ਰਿਤ ਛਕਣ ਛਕਣ ਤੋਂ ਬਾਅਦ 'ਚ ਹੋਇਆ ਜੀ। ਪਹਿਲਾਂ ਅੰਮ੍ਰਿਤ ਛਕ ਲਿਆ ਸੀ ਮੈਂ ਬਾਅਦ 'ਚ ਭਾਈ ਸਾਹਿਬ।
ਤੁਸੀਂ ਪਹਿਲਾਂ ਤੋਂ ਹੀ ਕੇਸਾਧਾਰੀ ਸੀਗੇ?
ਨਹੀਂ ਜੀ,
ਪਹਿਲਾਂ ਕਿਸ ਤਰ੍ਹਾਂ ਦੇ ਸੀਗਾ ਤੁਹਾਡਾ?
ਪਹਿਲਾਂ ਬਿਲਕੁਲ ਮੋਨੇ ਸੀ ਜੀ।
ਕੋਈ ਤੁਹਾਡੀ ਗੱਲ ਤੇ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦਾ ਆ? ਕੋਈ ਤੁਹਾਡੇ ਕੋਲ ਮੋਨਿਆਂ ਦੀ ਕੋਈ ਤਸਵੀਰ ਜਾਂ ਕੋਈ ਹੋਰ ਕੋਈ ਹੈਗੀ ਹੈ ਕੋਈ ਚੀਜ਼?
ਬਿਲਕੁਲ ਜੀ, ਬਿਲਕੁਲ ਜੀ।
ਕਿਹੜੀ ਚੀਜ਼ ਆ ਤੁਸੀਂ ਵਿਖਾ ਸਕਦੇ ਹੋ? ਕਿਉਂਕਿ ਬਹੁਤ ਲੋਕ ਜਿਹੜੇ ਆ ਉਹ ਇਸ ਗੱਲ ਦਾ ਸਵਾਲ ਕਰਦੇ ਆ।
ਲਓ ਜੀ,
ਇਹ ਆਪ ਜੀ ਦੀ ਤਸਵੀਰ ਹੀ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਅਸਲੀਅਤ।
ਹੈਂ, ਪਰ ਲੱਗਦੀ ਨਹੀਂ। ਬਿਲਕੁਲ ਠੀਕ ਹੈ ਜੀ। ਤੁਸੀਂ
ਦੇਖੋ ਜੀ, ਇੱਥੋਂ ਤੱਕ ਕਿ ਅਸੀਂ ਬਾਲਕ ਨਾਥ ਦੇ ਵੀ ਜਾਂਦੇ ਸੀ, ਗਲ ਦੇ ਵਿੱਚ ਮੇਰੇ ਆ ਦੇਖੋ ਸਿੰਗੀ ਵੀ ਪਾਈ ਆ।
ਹੂੰ ਹੂੰ ਜੀ ਜੀ
ਇਹ ਪਹਿਲਾਂ ਦੀਆਂ ਨਿਸ਼ਾਨੀਆਂ ਕਿ ਮੈਂ ਮਤਲਬ ਬਾਲਕ ਨਾਥ ਦੇ ਵੀ ਜਾਂਦਾ ਸੀ।
ਠੀਕ ਹੈ।
ਜਦ ਤੋਂ ਭਾਈ ਸਾਹਿਬ ਉਹਨਾਂ ਦੇ ਵਿਚਾਰ ਸੁਣੇ ਆ, ਉਹਨਾਂ 'ਤੇ ਬਹੁਤ ਜ਼ਿਆਦਾ ਅਮਲ ਕੀਤਾ ਹੈਗਾ ਆ ਅਤੇ ਸਿੱਖੀ ਦੇ ਨਾਲ ਅਸੀਂ ਜੁੜ ਗਏ ਹਾਂ ਜੀ।
ਹੂੰ ਠੀਕ ਹੈ। ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਬਹੁਤ ਵਧੀਆ ਕਰਦਾ ਜੀ। ਤਕਰੀਬਨ ਆਪਣਾ ਮੇਰਾ ਖਰਚਾ ਦੋ ਢਾਈ ਸੌ ਰੁਪਏ ਦਾ ਖਰਚਾ ਸੀ, ਤਿੰਨ ਸੌ ਰੁਪਏ ਦਾ।
ਅੱਛਾ।
ਜਦ ਤੋਂ ਅੰਮ੍ਰਿਤ ਸੰਚਾਰ ਕੀਤਾ, ਇੱਕ ਰੁਪਏ ਦਾ ਖਰਚਾ ਤੱਕ ਨਹੀਂ ਰਿਹਾ ਹੈਗਾ ਜੀ।
ਪਹਿਲਾਂ ਤੁਸੀਂ ਨਸ਼ਾ ਵਗੈਰਾ ਵੀ ਕਰਦੇ ਰਹੇ ਹੋ?
ਬਹੁਤ ਜ਼ਿਆਦਾ ਜੀ।
ਕੀ ਕਰਦੇ ਰਹੇ ਹੋ ਨਸ਼ੇ ਦੇ ਵਿੱਚ?
ਦੇਖੋ ਜੀ, ਦਾਰੂ, ਸਿਗਰਟ, ਜਰਦਾ।
ਅੱਛਾ, ਇਹ ਸਾਰਾ ਕੁਝ ਤੁਸੀਂ ਛੱਡ ਦਿੱਤਾ।
ਬਿਲਕੁਲ ਬਿਲਕੁਲ ਜੀ।
ਇਹ ਕਿਹਦੀ ਕਿਹਦੀ ਕਿਰਪਾ, ਕਿਹਦੀ ਸੋਚਦੇ ਹੋ ਕਿਹਦੀ ਕਿਰਪਾ ਹੋਈ ਹੈ, ਕਿਹਦੇ ਪ੍ਰਭਾਵ ਹੇਠ ਆ ਕੇ ਤੁਸੀਂ ਇਹਨੂੰ ਛੱਡਿਆ?
ਦੇਖੋ ਜੀ, ਮੈਂ ਤਾਂ ਫਿਲਹਾਲ ਅੰਮ੍ਰਿਤਪਾਲ ਭਾਈ ਦੀ ਨਿਊਜ਼ ਸੁਣਦਾ ਹੁੰਦਾ ਸੀ
ਠੀਕ ਹੈ।
ਅਤੇ ਉਹਨਾਂ ਦੀ ਬਸ ਵਿਚਾਰ ਸੁਣ ਕੇ ਹੀ ਇਸ ਚੀਜ਼ ਦਾ ਅਸਰ ਹੋ ਗਿਆ।
ਵੀਰ ਅੰਮ੍ਰਿਤਪਾਲ ਦੀਆਂ ਗੱਲਾਂ ਨੂੰ ਸੁਣ ਕੇ ਤੁਸੀਂ ਆਪਣਾ ਜੀਵਨ ਜਿਹੜਾ ਆ ਉਹ ਇਸ ਤਰੀਕੇ ਦਾ ਬਣਾਇਆ।
ਬਿਲਕੁਲ ਜੀ।
ਤੁਸੀਂ ਹੁਣ ਹੁਣ ਉਹ ਚੋਣ ਲੜ ਰਹੇ ਨੇ ਤੇ ਚੋਣ ਦਾ ਚੋਣਾਂ ਦੇ ਵਿੱਚ ਤੁਸੀਂ ਹਿੱਸਾ ਲੈ ਰਹੇ ਹੋ?
ਹਾਂਜੀ, ਬਿਲਕੁਲ ਜੀ।
ਕਿੱਥੇ ਉਹਨਾਂ ਦੇ ਪਿੰਡ ਜਾ ਰਹੇ ਹੋ? ਤੁਹਾਡਾ ਏਰੀਆ ਤੁਸੀਂ ਕਿਹਾ ਕਿ ਮੈਂ ਲੁਧਿਆਣੇ ਦਾ ਰਹਿਣ ਵਾਲਾ ਆ, ਉਹ ਤੇ ਉਹ ਲੜ ਰਹੇ ਆ ਹਲਕਾ ਗੋਇੰਦ ਆਪਣੇ ਖਡੂਰ ਸਾਹਿਬ ਤੋਂ, ਤੇ ਤੁਹਾਡਾ ਉੱਥੇ ਕਿਸ ਤਰ੍ਹਾਂ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਅੱਜ ਜੀ ਫਿਲਹਾਲ ਖਡੂਰ ਸਾਹਿਬ ਭਾਈ ਸਾਹਿਬ ਦੇ ਜੱਲੂਪੁਰ ਖੇੜੇ ਪਿੰਡ ਆਏ ਹੋਏ ਅਸੀਂ
ਹੂੰ
ਅਤੇ ਭਾਈ ਸਾਹਿਬ ਦੇ ਚੋਣ ਪ੍ਰਚਾਰ ਵਾਸਤੇ ਆਏ ਹੋਏ ਹਾਂ ਜੀ ਅਸੀਂ।
ਬਿਲਕੁਲ ਜੀ, ਬਿਲਕੁਲ। ਤੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਾਂ ਪੰਜਾਬ ਦੇ ਵੋਟਰ ਨੇ ਜਾਂ ਖਡੂਰ ਸਾਹਿਬ ਹਲਕੇ ਦੇ ਜਿਹੜੇ ਵੋਟਰ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਭਾਈ ਸਾਹਿਬ ਬਹੁਤ ਵਧੀਆ ਕੀਤਾ ਹੈਗਾ, ਨੌਜਵਾਨੀ ਨੂੰ ਨਸ਼ੇ ਤੋਂ ਬਚਾ ਰਹੇ ਹੈਗੇ ਸੀ,
ਹੂੰ
ਗੁਰੂ ਦੇ ਲੜ ਲਾ ਰਹੇ ਸੀ ਜੀ। ਦੇਖੋ ਹੁਣ ਚਿੱਟਾ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਉਜਾੜੀ ਜਾ ਰਿਹਾ ਜੀ। ਨਸ਼ਾ ਕੋਈ ਵੀ ਹੈ, ਕਿਸੇ ਵੀ ਪ੍ਰਕਾਰ ਦਾ ਨਸ਼ਾ ਮਾੜਾ ਹੀ ਹੁੰਦਾ ਹੈ, ਚਾਹੇ ਉਹ ਸਿਗਰਟ ਦਾ ਹੋਵੇ, ਚਾਹੇ ਬੀੜੀ ਦਾ ਹੋਵੇ, ਚਾਹੇ ਤਮਾਕੂ ਦਾ ਹੋਵੇ, ਚਾਹੇ ਉਹ ਚਿੱਟੇ ਦਾ ਹੋਵੇ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੀ ਨਸ਼ਾ ਮਾੜਾ ਹੁੰਦਾ ਆ। ਭਾਈ ਸਾਹਿਬ ਤਾਂ ਬੱਚਿਆਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢ ਰਹੇ ਸੀ ਜੀ। ਉਲਟਾ ਸਰਕਾਰਾਂ ਨੇ ਹੀ ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਅਸਾਮ ਭੇਜ ਦਿੱਤੇ ਜੀ।
ਹਾਂਜੀ ਭਾਈ ਸਾਹਿਬ, ਤੁਸੀਂ ਇੱਥੇ ਪ੍ਰਚਾਰ ਵਾਸਤੇ ਆਏ ਹੋ, ਵਿਸ਼ੇਸ਼ ਤੌਰ ਤੇ ਤੁਸੀਂ ਇਸ ਹਲਕੇ ਦੇ ਲੋਕਾਂ ਨੂੰ, ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਲਕਾ ਦੇ ਵੋਟਰਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟ ਪਾਓ, ਜੋ ਕਿ ਆਪਣੇ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾ ਸਕਣ ਅਤੇ ਆਪਣੇ ਉਮੀਦਵਾਰ 'ਚ ਐਮ ਪੀ ਦਾ ਚੋਣ ਜਿੱਤ ਕੇ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖਤਮ ਕਰ ਸਕਣ। ਅਤੇ ਬਾਕੀ ਭਾਈ ਸਾਹਿਬ ਨੂੰ ਵੋਟ ਵੱਧ ਤੋਂ ਵੱਧ ਪਾਓ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਮੇਰੀ ਇਹੀ ਅਪੀਲ ਆ ਜੀ ਕਿ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟ ਪਾਓ ਅਤੇ ਭਾਈ ਸਾਹਿਬ ਨੂੰ ਜਿਤਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ।